ਉਹ ਜੋ ਕੀ ਮਾਮਲਾ ਈ ਸਾਰਾ ਐਦੀ ਮੁਲਾਕਾਤ ਦਾ ਕੀ ਉਹ ਬਈ ਆ ਜਾਏ ਸਾਰੇ ਸਾਡੇ ਨਾਲ ਐਮਪੀ ਸਾਹਿਬ ਸਾਰੇ ਹਲਕੇ ਦੇ ਚਾਰ ਨੂੰ ਜੀ ਮੜਾ ਘਰ ਤੇ ਮੁੰਸ਼ੇ ਸਾਹਿਬ ਨੂੰ ਬਿਲ ਨ ਆਇਆ ਜੀ ਇਸ ਕਰਕੇ ਐਸੀ ਕਿ ਸਾਡੇ ਕਾਉਂਸਲਰ ਨੂੰ ਪਰੇਸ਼ਾਨ ਕੀਤਾ ਜਾ ਠੀਕ ਹੈ ਜੀ ਲਈ ਕਾਉਂਸਲਰ ਦੇ ਘਰਾਂ ਚ ਪੁਲਿਸ ਗਈ ਆ ਜੀ ਉਹਨਾਂ ਨੂੰ ਹਰਾਜ ਕੀਤਾ ਜਾ ਰਿਹਾ ਸੋ ਮੈਂ ਸਮਝਦਾ ਇਹ ਕੰਮ ਜਿਹੜਾ ਹੈ ਇਹ ਡੈਮੋਕ੍ਰੇਸੀ ਦੇ ਵਿੱਚ ਸੋ ਲੈਕਚਰ ਆਉਂਦੀਆਂ ਨੇ ਸਾਨੂੰ ਉਤਾਰਿਆ ਸਾਰੇ ਸਾਡੇ ਸੰਵਿਧਾਨਿਕ ਅਧਿਕਾਰ ਲੈਕਚਰ ਲੰਦਾ ਜਿਹੜੇ ਲੈਕਚਰ ਲਾ ਕੇ ਜਿੱਤ ਕੇ ਆਉਂਦੇ ਨੇ ਪਬਲਿਕ ਦੇ ਨਾਲ ਬੰਦੇ ਬੰਦੇ ਨੇ ਤੇ ਜੇ ਉਹਨਾਂ ਨੂੰ ਪੁਲਿਸ ਪਰੇਸ਼ਾਨ ਕਰੇ ਜਾਂ ਸਰਕਾਰ ਦੇ ਇਸ਼ਾਰੇ ਨਾਲ ਇਹ ਕੰਮ ਕਰਨ ਤੇ ਉਹ ਠੀਕ ਨਹੀਂ ਜੇ ਇਹ ਸਾਡੇ ਕੌਂਸਲਰ ਨਾਲ ਕਿਸੇ ਤਰ੍ਹਾਂ ਦੀ ਕੋਈ ਜਾਂਚ ਕੀਤੀ ਗਏ ਤੇ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਮਨਸ਼ਾ ਕੀ ਨਜ਼ਰ ਆ ਰਹੀ ਕਿਉਂ ਪਰੇਸ਼ਾਨ ਮਨਸ਼ਾ ਇਸ ਕਰਕੇ ਆਏ ਇਹਨਾਂ ਨੂੰ ਪਤਾ ਕਾਂਗਰਸ ਪਾਰਟੀ ਦਾ ਮੇਅਰ ਬਣਨ ਜਾ ਰਿਹਾ ਸੀ ਵੀ ਵੀ ਸਾਹਿਬ ਨੇ ਕਿਹਾ ਸੀ ਕਿਸੇ ਨਾਲ ਦੇਖੋ ਮੈਂ ਇਹ ਨਹੀਂ ਕਹਿਣਾ ਨਾ ਛਿਪੀ ਗਏ ਨੇ ਪੁਲਿਸ ਹਮੇਸ਼ਾ ਇੱਥੇ ਜਾਂਦੀ ਆ ਬਾਬਾ ਜਿੰਦਰ ਉਹਨਾਂ ਇੱਥੇ ਰਹੇ ਸੋ ਇਸ ਕਰਕੇ ਅੱਜ ਮੇਲਾ ਜਾਏਗੀ ਕਿ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਸਾਡੇ ਘਰ ਕਿੰਨਾ ਦਾ ਦਬਾਅ ਬਣ ਕੇ ਹੋ ਜਾਦੀ ਜਾ ਰਹੀ ਹੈ ਕਿ ਦਬਾਅ ਕਿੰਨਾ ਨੀਅਤ ਕੰਡੇ ਵਾ ਅਪਣਾਏ ਜਾ ਰਹੇ ਮਤਲਬ ਤਾਨੂੰ ਸਾਰਿਆਂ ਨੂੰ ਪਤਾ ਤੁਸੀਂ ਜਾਣਦੇ ਹੋ ਇਲੈਕਸ਼ਨਾਂ ਨਹੀਂ ਹੁੰਦਾ ਕੀ ਹੈ ਜੀ ਸੋ ਇਸ ਕਰਕੇ ਕਹਿੰਦੀ ਤੇ ਗੱਲ ਹੀ ਨਹੀਂ ਜੇ ਪਛਾਣ ਕਦ ਲਈ ਕੀਤਾ ਜਾਂਦਾ ਐਸੇ ਕਰਕੇ ਕੀਤਾ ਜਾਂਦਾ ਡਰਾਤ ਧਮਕਾ ਕੇ ਅਜੀ ਇਹਨਾਂ ਦੀਆਂ ਵੋਟਾਂ ਪਵਾ ਲਈਏ ਪਰ ਕਾਗਜ਼ ਪਾਰਟੀ ਦੇ ਜਿਹੜੇ ਕੌਂਸਲਰ ਨੇ ਚਾਹੇ ਸੰਭਰੀਆਂ ਬੰਦੀਆਂ ਚਾਹੇ ਪਾਰਲੀਮੈਂਟ ਬੰਦੀਆ ਸਾਡੇ ਜਿਹੜੇ ਕਾਗਜ਼ ਪਾਰਟੀ ਦੇ ਨੁਮਾਇंदे ਬਣ ਕੇ ਜਾਂਦੇ ਉਹ ਡੋਲਰ ਵਾਲੇ ਨਹੀਂ ਸਾਡੀ ਪਾਰਟੀ ਆਜ ਵੀ ਪਾਰਟੀ ਨੇ ਸਭ ਤੋਂ ਪੁਰਾਣੀ ਪਾਰਟੀ ਆ ਸੋ ਦੇਸ਼ ਨੂੰ ਯਾਦ ਕਰਾਉਣ ਵਾਲੀ ਪਾਰਟੀ ਆ ਸਾਡੀ ਪਾਰਟੀਆਂ ਨੇ ਸੀਨੇ ਤੇ ਗੋਲੀਆਂ ਖਾਧੀਆਂ ਨੇ ਸਾਡੇ ਨਮਾਇਦਿਆਂ ਨੇ ਸੋ ਸਾਡੇ ਲੀਡਰਾਂ ਨੇ ਸੋ ਕਾਂਗਰਸ ਪਾਰਟੀ ਭੱਜਣ ਵਾਲੀ ਨਹੀਂ ਮੁਕਾਬਲਾ ਕਰਦੇ ਹੋ ਜਾਂਦੀ ਆ ਇਹ ਕਹਿਆ ਸੀ ਸੀਪੀ ਸਾਹਿਬ ਨੇ ਕੀ ਕਿਹਾ ਸਾਹਿਬ ਆਪਨਾ ਭਰੋਸਾ ਦਿੱਤਾ ਵੀ ਕਾਂਗਰਸ ਧੱਕਾ ਨਹੀਂ ਹੋਏ ਸੋਨੀ ਸਾਹਿਬ ਕਿੰਨੇ ਬੰਦਿਆਂ ਨੂੰ ਧਮਕੀਆਂ ਆ ਰਹੀਆਂ ਨੇ ਕਿੰਨੇ ਕ ਬੰਦੇ ਸੋਨੀ ਸਾਹਿਬ ਜਿਨ੍ਹਾਂ ਨੂੰ ਧਮਕੀਆਂ ਆਈਆਂ ਨੇ 5 6 ਬੰਦਿਆਂ ਨੂੰ ਪੁਲਿਸ ਗਈ ਆ ਸੋ ਅਜੀਤ ਸਿੰਘ ਸਾਹਿਬ ਨੂੰ ਮਿਲੇ ਆ ਉਹਨਾਂ ਵਿਸ਼ਵਾਸ ਦਿਵਾਇਆ ਐਮਪੀ ਸਾਹਿਬ ਨੇ ਕਿਹਾ ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ ਸੋ ਮੈਂ ਉਹ ਕਰਾਂ ਐਮਪੀ ਸਾਹਿਬ ਪੁਲਿਸ ਤੋਂ ਲਾਵਾ ਕਿ ਐਮਪੀ ਸਾਹਿਬ ਜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਨੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਮੈਂਡੇਟ ਕਾਂਗਰਸ ਪਾਰਟੀ ਨੂੰ ਦਿੱਤਾ ਹੈ ਸਮਝੋ ਜੀ 48 ਜਿੱਤ ਕੇ ਆਏ ਔਰ ਜਿਹੜੀ ਸਭ ਤੋਂ ਸੈਕੰਡ ਪਾਰਟੀ ਹੈ ਚਵੀ ਯੂਦੇ ਕੌਂਸਲਰ ਨੇ ਚਵੀ ਕੌਂਸਲਰ ਨੂੰ ਉਹ ਬਹੁਤ ਮੱਚ ਸਾਬਤ ਕਰਨ ਵਾਸਤੇ ਕਿਉਂਕਿ ਦੇਖੋ ਜਿਹੜੇ ਪਾਰਟੀ ਚੋਣ ਨਿਸ਼ਾਨ ਤੇ ਜਿੱਤੇ ਨੇ ਉਹ ਜੇ ਕੱਲ ਨੂੰ ਪਾਰਟੀਆਂ ਕੋਈ ਚੇਂਜ ਕਰਦੇ ਨੇ ਜਾਂ ਕੋਈ ਪਾਰਟੀਆਂ ਦੇ ਦਬਾਅ ਪਿੰਦਾ ਤੇ ਫਿਰ ਆਪਾਂ ਨੂੰ ਪਤਾ ਹੀ ਕਿ ਕਿਸ ਤਰੀਕੇ ਨਾਲ ਸਰਕਾਰ ਦਬਾਅ ਪਾ ਰਹੀ ਹੈ ਪੁਲਿਸ ਦਾ ਗਲਤ ਪ੍ਰਯੋਗ ਕੀਤਾ ਜਾ ਰਿਹਾ ਪੁਲਿਸ ਵੱਲੋਂ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਰੇਡ ਕੀਤੇ ਜਾ ਰਹੇ ਨੇ ਔਰ ਜਿਹੜਾ ਪੈਸੇ ਦਾ ਪ੍ਰਵਾਹ ਹੈ ਪੂਰਾ ਲਾੜ ਜ ਦਿੱਤਾ ਜਾ ਰਿਹਾ ਹੈ ਇਹ ਡੈਮੋਕ੍ਰੇਸੀ ਨਹੀਂ ਇਹ ਇਹ ਤੇ ਬਿਲਕੁਲ ਖਰੀਦੋ ਫਰੋਖਤ ਹੈ ਔਰ ਲੋਕਤੰਤਰ ਦੇ ਵਿੱਚ ਇਹ برداشت ਨਹੀਂ ਹੋਣੀ ਚਾਹੀਦੀ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਕਿ ਸ਼ਹਿਰ ਨੇ ਮੈਂਡੇਟ ਤੁਹਾਨੂੰ ਦਿੱਤਾ ਹੀ ਨਹੀਂਗਾ ਕਾਂਗਰਸ ਪਾਰਟੀ ਕੋ ਮੈਂਡੇਟ ਹੈ 41 ਦਾ ਸਾਨੂੰ ਮੌਕਾ ਦੇਣਾ ਚਾਹੀਦਾ ਔਰ ਠੀਕ ਹੈ ਤੁਸੀਂ ਆਪੋਜੀਸ਼ਨ 'ਚ ਬੈਠੋ 24 ਤੁਹਾਡੇ ਕਾਉਂਸਲਰ ਬਣੇ ਨੇ 24 ਦਾ 41 ਦਾ ਕਿੰਨਾ ਵੱਡਾ ਫਰਕ ਹੈ ਔਰ ਜੇ ਉਹ ਫਰਕ ਮੇਲਦੇ ਨੇ ਤੇ ਉਹਦੇ ਵਾਸਤੇ ਗਲਤ ਐਕਸਰਸਾਈਜ਼ ਕੀਤੀ ਜਾ ਰਹੀ ਜਿਹਦਾ ਅਸੀਂ ਵਿਰੋਧ ਸੀਪੀ ਸਾਹਿਬ ਕੋ ਜਤਾਇਆ ਕਿ ਪੁਲਿਸ ਜਿਹੜੀ ਹੈ ਇਹ ਕੰਮ ਨਾ ਕਰੇ ਐਮਪੀ ਸਾਹਿਬ ਨਹੀਂ ਤੇ ਅਸੀਂ ਇਹਦਾ ਵਿਰੋਧ ਡਟ ਕੇ ਕਰਾਂਗੇ ਇਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਹੈ ਜਿਨ੍ਹਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਮੈਂ ਕਹਿ ਦੇ ਰਿਆਂ ਇਹਨਾਂ ਇਹ ਸ਼ਰੇਆਮ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੇ ਨੇ ਜਿਹੜੇ ਲੋਕ ਚਾਹੁੰਦੇ ਨੇ ਕਾਂਗਰਸ ਪਾਰਟੀ ਦਾ ਮੇਰ ਦੇਖਣਾ ਉਹ ਇਹ ਵੀ ਚਰਚਾ ਕਿ ਕੋਜਾ ਸਾਹਿਬ ਕਰਵਾ ਦੇਣਗੇ ਚਾਹੁੰਦੇ ਨੇ ਇਹ ਦੋ ਦੋ ਦਿਨ ਰਹਿ ਗਏ ਨੇ ਉਹਲਾ ਸਾਹਿਬ ਉਹਲਾ ਸਾਹਿਬ ਇਹ ਤੇ ਬਦਲਾਵ ਵਾਲੀ ਪਾਰਟੀ ਸੀ ਉਹਲਾ ਸਾਹਿਬ ਉਹ ਸਾਰੇ ਲਾਲਚ ਪੈਸੇ ਗਨਮੈਨ ਡਰਾਵਾ ਹਰ ਪਰ ਮੈਨੂੰ ਇੱਕ ਗੱਲ ਦਾ ਮਾਣ ਹੈ ਕਾਂਗਰਸ ਪਾਰਟੀ ਦਾ ਇੱਕ ਵੀ ਕਾਉਂਸਲਰ ਉਹਨਾਂ ਦੇ ਨਾਲ ਲਾਲਚ ਚ ਨਾ ਦਬਾਅ ਚ ਨਾ ਕਿਸੇ ਭੈ ਜਿ ਥੱਲੇ ਆਇਆ ਅਸੀਂ ਇਸ ਗੱਲ ਤੇ ਮੈਂ ਸੁਚੇਤੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਸੁਮੁੱਚੇ ਕਾਉਂਸਲਰ ਸਭਾ ਦਾ ਵੀ ਧੰਨਵਾਦ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਯੋਧੇ ਨੇ ਉਹ ਡਟ ਕੇ ਖੜੇ ਅੱਛਾ ਇਹ ਆਜ਼ਾਦ ਕਾਉਂਸਲਰ ਸੀ ਜਿਹੜਾ ਕਿ ਕਾਂਗਰਸ ਵਿੱਚ ਸ਼ਾਮਲ ਹੋਣਾ ਚਾਹੁੰਦਾ ਸੀ ਉਹ ਆਮ ਆਦਮੀ ਪਾਰਟੀ ਚ ਆਉਂਦੇ ਤੇ ਅੱਠ ਹੀ ਸ਼ਾਮਲ ਹੋਣਾ ਸੀ ਕਾਂਗਰਸ ਦੇ ਪਰ ਉਹ ਗਲਤ ਤਰੀਕੇ ਨਾਲ ਜਾਏ ਗਏ ਨੇ ਕਿ ਇਹ ਅੱਠ ਦੇ ਅੱਠ ਹੀ ਸ਼ਾਮਲ ਹੋਣਾ ਚਾਹੁੰਦੇ ਕਾਂਗਰਸ ਦੇ ਖੋਨੀ ਸਾਹਿਬ ਇੱਥੇ ਨਾ ਪੁੱਛੋ ਸਾਰੇ ਕੰਟੈਕਟ ਕੀਤਾ ਉਹਨਾਂ ਵੀ ਆਹੀ ਕਾਂਗਰਸ ਦੇ ਸਿਪਾਈ ਆ ਪਰ ਉਹਨਾਂ ਨੂੰ ਗਲਤ ਸਾਡੇ ਕਿਹੜੀ ਗੱਲ ਆ ਰਹੀ ਹੈ ਕੱਲ੍ਹ 41 ਦੇ ਤਾਂ ਪ੍ਰੈਸ ਕਾਨਫਰੰਸ ਕਿਉਂ ਕਰਿਆ ਸ਼ਾਮੀਨ ਦੋਸਤ ਰੀਡਿੰਗ ਹੋ ਰਹੀਆਂ ਦੇ ਬੰਦੇ ਕਿਹੜੇ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾਉ ਲੋ ਮੈਂ ਤਨਮਾਦ ਵੀ ਕਰਦਾ ਉਸ ਐਮ.ਐਲ.ਏ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਗੱਲ ਬੜੀ ਔਖੀ ਹੁੰਦੀ ਕਹਿਣੀ ਆਪਣੀ ਸਰਕਾਰ ਦੇਗੇ ਬਟ ਅੱਛੀ ਗੱਲ ਆ ਉਹਨਾਂ ਨੇ ਇਹਨਾਂ ਦੇ ਜਿਹੜੇ ਪੜਤਾ ਖੋਲੀਆਂ ਨੇ ਔਰ ਅਸੀਂ ਉਹ ਚੀਜ਼ ਨੂੰ ਦੁਬਾਰਾ ਡਰਾਫਟ ਕਰਨ ਦੇ ਕਿ ਬਿਲਕੁਲ ਇਸੇ ਤਰ੍ਹਾਂ ਉਸ ਸਟੇਟਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਪੂਰਨ ਬਹੁਮਤ ਦੇ ਨਾਲ ਮੇਰ ਬਣਾਈ ਤੁਹਾਡੇ ਕਹਿਣ ਦੇ ਅਨੁਸਾਰ ਜਿਸ ਤਰੀਕੇ ਨਾਲ ਸਾਡੀ ਪ੍ਰੈਸ ਕਾਨਫਰੰਸ ਤੋਂ ਕੀ ਲੱਗ ਰਿਹਾ ਹੈ ਗੌਰਵਜੀਤ ਪ੍ਰਤਾਪ ਨੇ ਗੌਰਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਦੇ ਗੈਂਗਸਟਰਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਬਿਲਕੁਲ ਉਹਨਾਂ ਨੂੰ ਜਿਹੜੇ ਵੀ ਗੈਂਗਸਟਰ ਨੇ ਉਹਨਾਂ ਪਰ ਗਵਰਵਜੀਤ ਪ੍ਰਤਾਪ ਜੀ ਨੂੰ ਸਬੂਤ ਦੇ ਕੇ ਕਿਉਂਕਿ ਸਰਕਾਰ ਹੈ ਉਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਜਿਹੜਾ ਕੋਈ ਹੈਗਾ ਧੰਨਵਾਦ ਜੀ ਮੇਰ